ਸਕਾਲਰਸ਼ਿਪ ਅਨਾਉਂਸ ਅਸੀਂ ਕਰਨ ਜਾ ਰਹੇ ਹਾਂ। ਜਿਹੜੀ ਲੜਕੀਆਂ ਦਾ ਜਨਮ 13 ਜਨਵਰੀ ਨੂੰ ਹੈ, ਉਹਨਾਂ ਨੂੰ 100% IELTS ਦੀ ਸਕਾਲਰਸ਼ਿਪ ਹੈਗੀ ਹੈ। ਤੇ ਜਿਹੜੀ ਇਹ ਸਕਾਲਰਸ਼ਿਪ ਅਸੀਂ ਫਸਟ ਟਾਈਮ ਅਨਾਉਂਸ ਕੀਤੀ ਹੈ, ਅਗਲੇ ਸਾਲ ਵੀ ਇਹ ਜਾਰੀ ਰਹੇਗੀ। ਅੰਮ੍ਰਿਤਸਰ ਦਾ ਜਿਹੜਾ ਮੇਨ ਤਿਉਹਾਰ ਜਿਹਦੇ 'ਚ ਸਾਰੇ ਬੜੇ ਪਾਰਟੀਸਪੇਟ ਕਰਦੇ ਹਨ ਤੇ ਬਹੁਤ ਹੀ ਜ਼ਿਆਦਾ ਇੰਜੋਏ ਕਰਦੇ ਹਨ, that is Lohri. ਤੇ ਅੱਜ englishworld ਵੱਲੋਂ ਅਸੀਂ ਇੱਥੇ ਮਨਾ ਰਹੇ ਹਾਂ ਤੇ ਸਾਡਾ ਸਟਾਫ ਤੇ ਸਾਡੀ ਜਿਹੜੀ NGO ਹੈ ਨੈਨ ਗਲੋਬਲ ਫਾਊਂਡੇਸ਼ਨ, ਉਹਨਾਂ ਦੇ ਡਾਇਰੈਕਟਰ ਸਾਡੇ ਨਾਲ ਹਨ ਤੇ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ।
ਸੋ ਅੱਜ ਕੇਕ ਕੱਟਿਆ ਔਰ ਸਟਾਫ ਵੀ ਨਾਲ ਸੀ ਔਰ ਕੋਈ
ਕਿ ਸਾਡੇ ਜਿਹੜੇ englishworld ਪਰਿਵਾਰ ਵੱਲੋਂ ਜਿਹੜੀ ਸਕਾਲਰਸ਼ਿਪ ਅਨਾਉਂਸ ਅਸੀਂ ਕਰਨ ਜਾ ਰਹੇ ਹਾਂ, ਜਿਹੜੀ ਲੜਕੀਆਂ ਦਾ ਜਨਮ 13 ਜਨਵਰੀ ਨੂੰ ਹੈ, ਉਹਨਾਂ ਨੂੰ 100% IELTS ਦੀ ਸਕਾਲਰਸ਼ਿਪ ਹੈਗੀ ਹੈ, ਜਿਹਦੇ ਵਿੱਚ ਉਹਨਾਂ ਕੋਲੋਂ ਕੋਈ ਵੀ ਫੀਸ ਨਹੀਂ ਲਿੱਤੀ ਜਾਏਗੀ।
ਸੋ ਇਸੇ ਸਾਲ ਹੈ ਕਿ ਕੋਈ ਵੀ ਅਗਲੇ ਸਾਲ ਵੀ ਆਏ, ਜਿਸ ਸਾਲ ਵੀ ਆਏ, 13 ਜਨਵਰੀ ਕੋਈ ਵੀ ਲੜਕੀ ਆ ਸਕਦੀ ਹੈ?
ਅਸੀਂ ਹਰ ਸਾਲ ਇਹ ਮਨਾਉਂਦੇ ਹਾਂ ਤੇ ਜਿਹੜੀ ਇਹ ਸਕਾਲਰਸ਼ਿਪ ਅਸੀਂ ਫਸਟ ਟਾਈਮ ਅਨਾਉਂਸ ਕੀਤੀ ਹੈ, ਅਗਲੇ ਸਾਲ ਵੀ ਇਹ ਜਾਰੀ ਰਹੇਗੀ।
ਸੋ ਧੀਆਂ ਨੂੰ ਖਾਸ ਕਰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਲੋਹੜੀ ਜਦੋਂ ਗੱਲ ਕਰੀਏ, ਸੋ ਧੀਆਂ ਨੂੰ ਯਾਦ ਕੀਤਾ ਜਾਂਦਾ ਔਰ ਲੋਹੜੀ ਜਿਹੜੀ ਮਨਾਈ ਜਾਂਦੀ, ਹਾਲਾਂਕਿ ਕੋਈ ਵੀ ਫਰਕ ਨਹੀਂ ਹੈ, ਅੱਜ ਕੱਲ੍ਹ ਬੇਟਾ ਔਰ ਬੇਟੀ ਇੱਕ ਸਮਾਨ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਲੜਕੀਆਂ ਤੇ ਲੜਕਿਆਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਤੇ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੀ ਪਾਰਸ਼ੈਲਿਟੀ ਕੀਤੀ ਜਾਂਦੀ ਹੈ ਲੜਕੇ ਤੇ ਲੜਕੀ ਦੇ ਵਿੱਚ, ਉਹ ਬਿਲਕੁਲ ਖਤਮ ਹੋਣੀ ਚਾਹੀਦੀ ਹੈ, ਜਿਸ ਕਰਕੇ ਜਿਹੜੀ ਸਾਡੀ ਸਕਾਲਰਸ਼ਿਪ ਵੀ ਹੈ ਖਾਸ ਕਰਕੇ ਲੜਕੀਆਂ ਵਾਸਤੇ ਹੈ, ਤਾਂ ਕਿ ਜਿਹੜੀ ਐਮਪਾਵਰਮੈਂਟ ਹੈ ਉਹ ਲੜਕੀਆਂ ਨੂੰ ਜਾਵੇ ਤੇ ਉਹ ਬਿਲਕੁਲ ਸੁਸਾਇਟੀ ਦੇ ਵਿੱਚ ਇਕੁਅਲ ਮਹਿਸੂਸ ਕਰਨ।
ਇਹ ਜਿਹੜੀ ਸਕਾਲਰਸ਼ਿਪ ਹੈ, ਇਹਦੇ 'ਚ ਕੋਈ ਏਜ ਲਿਮਿਟ ਹੈਗੀ ਹੈ ਜਾਂ ਸਾਰਿਆਂ ਲਈ ਹੈ?
ਇਹਦੇ 'ਚ ਕੋਈ ਏਜ ਲਿਮਿਟ ਨਹੀਂ ਹੈ। ਕੋਈ ਵੀ ਏਜ ਦਾ ਪਰਸਨ ਜਿਹਦਾ 13th ਜਨਵਰੀ ਨੂੰ ਜਿਹਦਾ ਬਰਥ ਹੈ, ਫੀਮੇਲ ਕੈਂਡੀਡੇਟ, ਉਹਨਾਂ ਨੂੰ IELTS free ਕਰਾਈ ਜਾਏਗੀ।
ਸੋ ਵਿਕਰਮ ਜੀ, ਨੈਨ ਗਲੋਬਲ ਫਾਊਂਡੇਸ਼ਨ ਵੱਲੋਂ ਲਗਾਤਾਰ ਜਿਹੜੇ ਉਪਰਾਲੇ ਇਸ ਤਰ੍ਹਾਂ ਦੇ ਕੀਤੇ ਜਾਂਦੇ ਆ, ਕੋਈ ਵੀ ਐਕਟੀਵਿਟੀ ਉਹ ਸਮਾਜਿਕ ਹੋਵੇ ਜਾਂ ਸਮਾਜ ਦੇ ਲਈ ਕੋਈ ਵੀ ਵਧੀਆ ਕੰਮ ਹੋਵੇ, ਹਮੇਸ਼ਾ ਇੱਕ ਮੰਚ ਤੇ ਨਜ਼ਰ ਆਉਂਦੇ ਹੋ, ਜਿਵੇਂ ਪਿੱਛੇ ਵੀ ਨਜ਼ਰ ਆਏ, ਕੀ ਕਹਿਣਾ ਜੀ?
ਧੀਰਜ ਜੀ ਬਹੁਤ ਸਾਰੇ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਨਯਨ ਗਲੋਬਲ ਫਾਊਂਡੇਸ਼ਨ ਦੇ ਵਿੱਚ ਕਰਦੇ ਹਨ, ਜਿਹਦੇ ਨਾਲ ਬਹੁਤ ਜ਼ਿਆਦਾ ਇੰਸਪੀਰੇਸ਼ਨ ਮਿਲਦੀ ਹੈ। ਅਸੀਂ ਤੇ ਆਪਣੇ ਬਿਜ਼ਨਸ ਕਰਦੇ ਰਹਿੰਦੇ ਹਾਂ, ਜਦੋਂ ਅਸੀਂ ਇਹ ਪ੍ਰੋਗਰਾਮ ਦੇਖਦੇ ਹਾਂ ਜਿਹੜੇ ਸੋਸ਼ਲ ਕਾਜ਼ ਦੇ ਹੁੰਦੇ ਆ, ਉਹਦੇ ਨਾਲ ਸਾਨੂੰ ਇਹ ਲੱਗਦਾ ਕਿ ਸਾਨੂੰ ਸੁਸਾਇਟੀ 'ਚ ਵੈਲਿਊ ਕ੍ਰੀਏਟ ਕਰਨੀ ਚਾਹੀਦੀ ਹੈ। ਅੱਜ ਵੀ ਜਿਹੜੀ ਇਨਕਰੇਜਮੈਂਟ ਹੈ ਧੀਰਜ ਜੀ ਵੱਲੋਂ ਮਿਲੀ ਸੀ ਤੇ ਸਾਨੂੰ ਬਹੁਤ ਅੱਛਾ ਲੱਗਾ ਕਿ ਅਸੀਂ ਇਹਨੂੰ ਇਸ ਤਰ੍ਹਾਂ ਤਰੀਕੇ ਨਾਲ ਮਨਾ ਰਹੇ ਹਾਂ ਕਿ ਸੁਸਾਇਟੀ ਦੇ ਵਿੱਚ ਇੱਕ ਵੈਲਿਊ ਕ੍ਰੀਏਟ ਕਰ ਰਹੇ ਹਾਂ।
ਸੋ ਮੈਸੇਜ ਚਾਈਨਾ ਡੋਰ ਦੇ ਖਿਲਾਫ?
ਚਾਈਨਾ ਡੋਰ ਦੇ ਵਾਸਤੇ ਜਿਹੜੇ ਅਸੀਂ ਪਿੱਛੇ ਵੀ ਕੈਂਪੇਨ ਕੀਤੀ ਸੀ, ਜਿੱਥੇ ਅਸੀਂ ਰੋਡ ਲਗਾਈਆਂ ਸੀ, ਜਿਹੜੀ ਅਸੀਂ ਗੁਜਰਾਤ ਤੋਂ ਮੰਗਵਾਈਆਂ ਸੀ, ਉਹ ਬਹੁਤ ਅੱਛਾ ਉਪਰਾਲਾ ਰਿਹਾ ਤੇ ਪੁਲਿਸ ਵੀ ਬਹੁਤ ਜ਼ਿਆਦਾ ਅੱਛਾ ਕੰਮ ਕਰ ਰਹੀ ਹੈ, ਕਿਉਂਕਿ ਅੱਜ ਵੀ ਮੈਂ ਨਿਊਜ਼ ਜਿਹੜੀ ਦੇਖ ਰਿਹਾ, ਉਹਦੇ ਵਿੱਚ ਬਹੁਤ ਜ਼ਿਆਦਾ ਜਗ੍ਹਾ ਦੇ ਉੱਤੇ ਜਿਹੜੀ ਹੈ ਨਕੇਲ ਕੱਸੀ ਜਾ ਰਹੀ ਹੈ ਚਾਈਨਾ ਡੋਰ ਦੇ ਉੱਤੇ। ਬਹੁਤ ਹੀ ਅੱਛਾ ਕੰਮ ਹੋ ਰਿਹਾ।
ਪਹਿਲੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਜੀ। ਅੱਜ englishworld 'ਚ ਆਏ ਹਾਂ। ਅੱਜ ਤੁਹਾਨੂੰ ਦੱਸ ਰਹੇ ਹਾਂ ਕਿ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਵਾ। ਸਾਡੀ NGO ਦੇ ਮੈਂਬਰ ਆ, ਸੀਨੀਅਰ ਮੈਂਬਰ ਆ, ਹਮੇਸ਼ਾ ਸਾਡੇ ਨਾਲ ਆਉਂਦੇ ਆ। ਉਸੇ ਕਰਕੇ NGO ਦੇ ਹੀ ਉਹਨਾਂ ਨੇ ਸੋਚਿਆ ਕਿ ਅੱਜ 13 ਤਰੀਕ ਨੂੰ ਜਿਹੜੇ ਫਸਟ 13 ਜਨਵਰੀ ਨੂੰ ਜਿਹੜੇ ਬੱਚੇ ਜਾਂ ਧੀਆਂ ਦਾ ਜਨਮ ਹੋਇਆ, ਉਹਨਾਂ ਨੂੰ ਫ੍ਰੀ ਸਕਾਲਰਸ਼ਿਪ ਦਵਾਈ ਜਾਏਗੀ।
ਟੋਟਲ IELTS free ਕਰਾਈ ਜਾਏਗੀ। ਮੈਂ ਇਸ ਦਾ ਬਹੁਤ ਸ਼ਲਾਘਾ ਕਰਦਾ englishworld ਵਾਲਿਆਂ ਦੀ। ਇਹ ਹਮੇਸ਼ਾ ਹੀ ਹਰ ਸਮਾਜਿਕ ਕੰਮ 'ਚ ਅੱਗੇ ਵੱਧ ਚੜ੍ਹ ਕੇ ਭਾਗ ਲੈਂਦੇ ਆ। ਸਰ, ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵਾਂ ਕਿ ਚਾਈਨਾ ਡੋਰ, ਮੈਂ ਸਿਰਫ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਚਾਈਨਾ ਡੋਰ ਨਾ ਯੂਜ਼ ਕਰੋ। ਜਿਹੜਾ ਯੂਜ਼ ਕਰ ਰਿਹਾ, ਉਹਦੀ ਵੀ ਫੈਮਿਲੀ ਬਾਹਰ ਜਾ ਰਹੀ ਆ, ਉਹਦੇ ਵੀ ਸੱਟ ਲੱਗ ਸਕਦੀ ਹੈ।
ਪਰ ਇਸ ਵਾਰ ਅਵੇਅਰ ਦੇਖਣ ਨੂੰ ਮਿਲ ਰਹੀ ਹੈ, ਇੰਡੀਅਨ ਡੋਰ ਜਿਹੜੀ ਹੈ ਕਾਫੀ ਜਿਹੜੀ ਹੈ ਪਪੂਲਰ ਹੋ ਰਹੀ ਹੈ, ਉਹਦੀ ਮੰਗ ਵਧੀ ਹੈ।
ਸਰ, ਉਹਦਾ ਸਭ ਤੋਂ ਵੱਡਾ ਕਾਰਨ ਹੈਗਾ ਆਪਣੇ ਮੀਡੀਆ। ਮੀਡੀਆ ਨੇ ਹੀ ਉਸ ਗੱਲ ਨੂੰ ਚੁੱਕਿਆ ਵਾ। ਅਸੀਂ ਮੰਨ ਲਓ ਕਿ ਸੰਦੇਸ਼ ਦਿੰਦੇ, ਮੀਡੀਆ ਹੀ ਉਹਨੂੰ ਲੋਕਾਂ ਤੱਕ ਲੈ ਕੇ ਜਾਂਦੀ ਆ। ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਫਰਕ ਤੇ ਪੈਂਦਾ ਹੀ ਹੈ ਇਸ ਚੀਜ਼ ਦਾ, ਤੇ ਮੈਂ ਮੀਡੀਆ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਹ ਸਾਰਾ ਮੁਹਿੰਮ ਚਲਾਈ ਦੀ ਸਾਡੇ ਨਾਲ।
ਧੀਆਂ ਲਈ ਤੋਹਫਾ englishworld ਨੇ ਜਿਹੜਾ ਦਿੱਤਾ।
ਸਰ, ਉਹ ਤੇ ਮੈਂ ਕਹਿੰਦਾ ਬਹੁਤ ਵੱਡਾ ਤੋਹਫਾ ਵਾ। ਮੈਂ ਫੇਰ ਅਪੀਲ ਕਰਨਾ ਚਾਹੁੰਦਾ ਕਿ 13 ਤਰੀਕ ਨੂੰ ਜਨਮ, 13 ਜਨਵਰੀ ਤੇ ਜਿਹੜੇ ਵੀ ਬੱਚੇ ਨੇ ਜਨਮ ਲਿੱਤਾ ਧੀਆਂ ਨੇ, ਲੋਹੜੀ ਧੀਆਂ ਦਾ ਤਿਉਹਾਰ ਆ, ਇਸ ਕਰਕੇ ਉਹਨਾਂ ਨੇ ਧੀਆਂ ਨੂੰ ਹੀ ਸਭ ਤੋਂ ਵੱਡਾ ਗਿਫਟ ਦਿੱਤਾ ਵਾ।
ਸਰ, ਸਭ ਤੋਂ ਪਹਿਲੇ ਤਾਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈ ਹੋਏ। ਅੱਜ ਤੁਸੀਂ ਦੇਖ ਰਹੇ ਹੋ ਕਿ ਆਪਾਂ englishworld ਆਏ ਹਾਂ। englishworld ਨੇ ਬੜਾ ਅੱਛਾ ਉਪਰਾਲਾ ਕੀਤਾ ਹੈ ਕਿ ਇੱਕ ਲੋਹੜੀ ਦਾ ਤਿਉਹਾਰ ਅਸੀਂ ਬਗੈਰ ਮਤਲਬ ਕਿਸੇ ਨੂੰ ਨੁਕਸਾਨ ਪਹੁੰਚਾਏ ਆਪਾਂ ਇਸ ਤਰ੍ਹਾਂ ਹੀ ਤਿਉਹਾਰ ਮਨਾਇਆ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਜਿਹੜਾ ਹੈਗਾ ਗੱਟੂ ਨੂੰ ਅਵੋਇਡ ਕਰਕੇ ਤੁਸੀਂ ਇੱਕ ਅੱਛੇ ਤਰੀਕੇ ਨਾਲ ਘਰ ਘਰ ਮਿਲ ਜੁਲ ਕੇ ਤਿਉਹਾਰ ਮਨਾਓ। ਮੇਰੀ ਇਹੀ ਅਪੀਲ ਹੈ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ।